ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ। ਲਓ ਜੀ ਬਾਈ, ਪਹੁੰਚ ਗਏ ਆਪਣੀ ਗੱਡੀ ਕੋਲੇ ਹੈ ਨਾ। ਅੱਜ ਹੋ ਗਈ ਰੈਡੀ, ਖੜੀ ਆ, ਬਸ ਇਹਨੂੰ ਲਿਜਾ ਕੇ ਹੁਣ ਵੀ ਮਾੜਾ ਮੋਟਾ ਜਿਹੜਾ ਕੰਮ ਕਰਤਾ ਇਹਦਾ ਨਾ, ਉਹ ਸਾਰਾ ਹੁਣ ਕਰਾ ਕੇ ਤਸੱਲੀ ਹੋ ਗਈ ਇਹਦੀ। ਬਾਕੀ ਆਪਾਂ ਨੂੰ ਨਾ ਥੋੜਾ ਜਿਹਾ ਲੱਗਿਆ ਤਾਂ ਵੀ ਮੈਟ ਆ ਨਾ ਪਾਟੇ ਹੋਏ ਆ, ਪਰ ਪਾਟੇ ਨਹੀਂ ਤੇ ਹੋਏ ਉਹ। ਅੱਜ ਮੈਂ ਤੁਹਾਨੂੰ ਆਉਂਦਾ ਕੈ ਬੰਦੇ ਨਾ ਨਾਟਕ ਕਸੇ ਹੋਏ ਤੇ ਇਹਨਾਂ ਨੇ ਵੀ ਕੰਪਨੀ ਨੇ ਨਾ ਸਾਨੂੰ ਐ ਲੱਗਿਆ, ਇੱਕ ਤਾਂ ਆਹ ਆਉਰੇ ਗਲੀ ਦੀ ਹਨਾ ਭੁਲੇਖਾ ਭੁਲੇਖੇ, ਇੱਕ ਉਹ ਗਲੀ ਦੀ, ਇੱਕ ਇੱਥੇ ਦੋ ਗਲੀਆਂ ਉਰੇ ਦੀਆਂ।
ਹਾਂਜੀ। ਹੂੰ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਮੈਨੂੰ ਮੈਟ ਪਾਟੇ ਵੀ ਮੈਟ ਦਾ ਇਹਦੇ ਪਾਟੇ ਹੋਏ ਆ। ਉਹ ਕੱਲ ਵੇ ਜੇ ਮੈਂ ਆਇਆ ਉਰੇ, ਮੈਨੇ ਫੋਰਮੈਨ ਦਾ ਕਹਿਣਾ ਵੀਰੇ ਉਰੇ ਨਟ ਪੈਨੇ ਆ, ਉਹਨੇ ਕੈ ਬੰਦੇ ਨਾ ਵੀ ਨਟ ਪੈਨੇ ਆ। ਬਾਕੀ ਉਰੇ ਜਿਹੜੀ ਮਾੜੀ ਮੋਟੀ ਹੋਰ ਕਮੀ ਪੇਸ਼ੀ ਦੀ ਆ ਆ ਕੜਾ ਜਾਂ ਤਾਂ ਨਾ ਇਹਦੇ ਵਿੱਚ ਝਰੀਟਾਂ ਆਈਆਂ ਦੀਆਂ ਥੋੜ੍ਹੀਆਂ ਜਿਹੀਆਂ। ਮੈਂ ਕਿਹਾ ਇਹ ਵੀ ਨਵਾਂ ਪਾ ਦਿਓ ਯਾਰ, ਵਧੀਆ ਲੱਗਦਾ ਹੁਣ ਅੱਜ, ਵਧੀਆ ਲੱਗਦਾ ਬਾਈ।
ਹਾਂ, ਹੁਣ ਇੱਕ ਨੰਬਰ ਆ ਬਾਈ।
ਹੈਂ, ਆਹ ਡੈਸ਼ਬੋਰਡ ਦੀ ਆਹ ਡੈਕ ਦੀ ਜਿਹੜੀ ਆ ਲੱਗੀ ਹੋਈ ਆ ਕਿਨਾਰੀ ਜੀ, ਇਹ ਵੀ ਨਵੀਂ ਪਾਤੀ, ਹੁਣ ਠੀਕ ਆ, ਵਧੀਆ ਲੱਗਦੀ ਆ ਨਾ।
ਹੂੰ। ਹਾਂ ਇਹ। ਹੂੰ। ਹਾਂਜੀ।
ਬਾਕੀ ਚਾਬੀਆਂ ਚੁੱਬੀਆਂ ਦੀਆਂ ਨਾ, ਪਹਿਲਾਂ ਚਾਬੀਆਂ ਲਾਈਆਂ ਦੀਆਂ ਲੱਗੀ ਨਹੀਂ, ਕੋਈ ਮਿਲੀ ਨਹੀਂ।
ਹਾਂ।
ਆਹ ਚਾਬੀਆਂ ਫਿਰ ਹੁਣ ਲਈਆਂ ਇਹਨਾਂ ਤੇ, ਕੈਬਨ ਲੌਕ ਹੁੰਦਾ, ਹੁਣ ਬਾਹਰ ਰਹਿਣਾ ਆਪਾਂ ਨੂੰ, ਉਰੇ ਤਾਂ ਕੋਈ ਚੱਕਰ ਨਹੀਂ ਨਾ।
ਹਾਂ।
ਇਹ ਲੈ ਲਈਆਂ।
ਜਾਂਦੇ ਨੇ ਵੀਰੇ, ਲੈ ਲੈਣ ਵਾਲਾ ਤੋਂ ਲੈਣਾ ਪਊ, ਇਹ ਤਾਂ ਉਰੇ ਤਾਂ ਮਿਲਦਾ ਨਹੀਂ।
ਠੀਕ ਹੈ ਜੀ।
ਯੂਰੀਆ ਚੱਲ ਥੱਲੇ ਚੱਲ ਰਾਜੂ।
ਹਾਂ
ਇੱਕ ਯੂਰੀਆ ਦਾ ਸਿਆਪਾ ਬੜਾ ਹੈ ਵੀ ਅੱਗੇ ਦਾ ਕਮੈਨਾ ਜਾਂਦਾ ਡੀਜ਼ਲ ਪਾਓ ਹਨਾ, ਹੁਣ ਜੋ ਹੁਣ ਇੱਕ ਨਾਲ ਸਿਆਪਾ ਸਾਲਾ ਯੂਰੀਆ ਵੀ ਰੱਖਣਾ ਪੈਂਦਾ।
ਦੇਖੀ।
ਇੱਧਰ ਸਾਡਾ ਫੋਰਮੈਨ ਆ ਗਿਆ ਅਮਰਦੀਪ ਬਾਈ। ਇਹ ਬਾਈ ਕਰਤਾਰ ਕੰਪਨੀ ਦੇ ਵਿੱਚ ਵੀਰ ਫੋਰਮੈਨ ਹੀ ਕਰਦਾ ਵੀ, ਮੈਂ ਕਹਿੰਦਾ ਇੰਨਾ ਘੈਂਟ ਬੰਦਾ ਹੈ ਹਨਾ। ਅੱਜ ਐਤਵਾਰ ਆ, ਐਤਵਾਰ ਨੂੰ ਵੀ ਜਰਾ ਸਪੈਸ਼ਲ ਆ ਬਾਈ। ਫਲੇ ਫਤਿਹਗੜ੍ਹ ਸਾਹਿਬ ਤਾਂ ਫੋਨ ਕਰਿਆ ਯਾਰ, ਮੱਥਾ ਟਿਕਾ ਕੇ ਸਪੈਸ਼ਲ ਆਇਆ ਅੱਜ, ਨਹੀਂ ਆਉਂਦਾ ਨਹੀਂ ਤਾਂ
ਹੂੰ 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 ਹਾਂ ਵੀਰੇ, ਹਾਂ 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 ਨਾ ਇਹ ਕਰਕੇ ਆਉਣਾ ਪੈ ਗਿਆ।
ਬਾਈ ਤੁਹਾਡਾ ਕਿੱਥੇ ਤੁਹਾਡਾ ਲੇਖਾ ਤੋਂ ਹੀ ਆ ਹੈ।
ਕੋਈ ਨਹੀਂ, ਨਾ ਆ।
ਬਾਕੀ ਕਰਤੀ ਬਾਈ ਨੇ ਬਾਈ ਹੁਣ ਆਪਣੇ ਜਿਹੜਾ ਕਲੱਚ ਵਾਲਾ ਆਪਣੇ ਉਹ ਤਾਂ ਦਿੱਕਤ ਹੋ ਗਈ ਨਾ, ਉਹ ਫਲੈਟ ਬੜਾ ਨਵੇਂ ਹੀ ਪਾਤਾ, ਜਿਹੜਾ ਘੁੰਮਣ ਲੱਗ ਜਾਂਦਾ ਤਾਂ ਕਈ ਵਾਰੀ ਨਾਲ ਹਨਾ।
ਓਕੇ ਓਕੇ ਵੀਰੇ, ਬਿਲਕੁਲ। ਹਾਂ ਹਾਂ ਵੀ ਹਾਂ, ਲਾਈਟ ਬੜਾ ਨਵਾਂ ਆ ਵੀ ਪੈ ਗਿਆ, ਤੇਰਾ ਸਾਰਾ ਕੰਮ ਹੋ ਗਿਆ।
ਹਾਂ ਫਿਰ ਮੈਂ ਕਿਹਾ ਵੀ ਉੱਥੇ ਜਾ ਕੇ ਦਿੱਕਤ ਨਾ ਆਵੇ ਬਾਈ, ਮਿਲਦਾ ਨਹੀਂ ਤਾਂ ਤੈਨੂੰ ਪਤਾ ਹੀ ਹੈ ਸਮਾਨ ਡਬਲ ਮਹਿੰਗਾ ਮਿਲਦਾ ਹਨਾ, ਜਿਹੜਾ ਕੀ ਮਿਲਦਾ ਹੋਵੇ ਫਿਰ ਤਾਂ ਗੱਲ ਹੋਰ ਆ।
ਨਾ ਨਾ ਸਹੀ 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 ਆ।
ਬਾਕੀ ਹੋਰ ਜਿਹੜਾ ਨੇ ਮਾੜਾ ਮੋਟਾ ਕੰਮ ਕਰਤਾ ਇਹਦਾ
ਹੁਣ ਤਾਂ ਹੋ ਗਿਆ ਸਾਰਾ ਓਕੇ ਹੀ ਆ ਹੁਣ ਬਿਲਕੁਲ।
ਹੈਂ
ਹੋ ਗਿਆ ਸਭ ਕੁਝ ਤੇਰਾ।
ਉਹ ਤਾਂ ਓਕੇ ਤਾਂ ਹੈ, ਓਕੇ ਉਹਦਾ ਮਾੜੀ ਮੋਟੀਆਂ ਕਮੀਆਂ ਪੇਸ਼ੀਆਂ ਦੀਆਂ। ਬਾਕੀ ਜਿਹੜਾ ਗੇਅਰ ਗੂਰ ਦਾ ਫਿਰ ਇਹ ਤਾਂ ਓਕੇ ਪਈ ਹੈ। ਅੰਦਰ ਕੈਬਨ ਕੂਬਨ ਲੱਗ ਹੋਏਗਾ ਸਾਰਾ ਓਕੇ। ਹਾਂ ਹਾਂ, ਚਲਿਏ ਫਿਰ ਅੱਜ ਹੁਣ ਅੰਦਰ ਮਾਰੇ ਕਿਹੜਾ ਆ ਚੱਲੀ ਅੰਦਰ ਦੇਖ ਮੈਂ ਇੱਧਰ ਐਤਵਾਰ ਨੂੰ ਵੀ ਕੰਮ ਕੰਮ ਫੁੱਲ ਚੱਲਦਾ ਆ ਬਾਈ।
ਹੋਰ ਹੋਰ ਚੱਲੀਏ ਜੀ। ਹੋਰ ਜੀ।
ਨਹੀਂ ਐਤਵਾਰ ਨੂੰ ਕੰਪਨੀਆਂ ਬੰਦ ਹੋ ਜਾਂਦੀਆਂ, ਇਹਦਾ ਹੁਣ ਸੀਜ਼ਨ ਦਾ ਜ਼ਰੂਰ ਐਤਵਾਰ ਨੂੰ ਵੀ ਪੂਰਾ ਮੇਲਾ ਲੱਗਿਆ ਪਿਆ।
ਹਾਂ ਹਾਂ। ਦੇਖੋ ਬਾਈ, ਮਸ਼ੀਨਾਂ ਹੀ ਮਸ਼ੀਨਾਂ ਖੜੀਆਂ।
ਰੇਤਾਂ ਖੜੀ ਆ ਤਿਆਰ ਪਰ ਤਿਆਰ।
ਕਰਤਾਰ। ਹੂੰ।
ਆ ਖੜੀਆਂ ਜਾਣ ਨੂੰ।
ਐਸ ਬੀ ਮਾਡਲ ਆ।
ਹੂੰ।
ਅਮਰਦੀਪ ਬਾਈ, ਏਸੀ ਵਾਲੀ ਨਹੀਂ ਖੜੀ ਕੋਈ ਹੈ ਨਾ?
ਨਾ, ਏਸੀ ਵਾਲੀ ਨਹੀਂ, ਏਸੀ ਵਾਲੀ ਬਾਗੀ ਅੱਜੇ ਗਈ ਆ ਇੱਕ, ਕੱਲ ਗਈ ਆ ਅੱਜ, ਛੱਤੀਗੜ੍ਹ ਦਾ ਲੈ ਗਿਆ ਬਈਆ।
ਅੱਛਾ, ਛੱਤੀਸਗੜ੍ਹ ਗਈ ਏਸੀ ਵਾਲੀ,
ਛੱਤੀਗੜ੍ਹ, ਹਾਂ। ਤਿੰਨ ਨੇ ਉਹਦੇ ਕੋਲ ਪਹਿਲਾਂ ਆ ਜਵਾ ਜਵਾਬ ਦੇ ਉਹਨੂੰ।
ਏਸੀ ਵਾਲੀਆਂ। ਅੱਛਾ,
ਸਤਾਰਾਂ ਸਾਲ ਦੀ ਉਮਰ ਸੀ, ਦੋ ਹਜ਼ਾਰ ਸੋਲਾਂ ਚ ਲਿਆ ਸੀਗਾ। ਹਾਂ, ਤੇ ਪਈਆ ਮਸ਼ੀਨ ਨੂੰ ਵੀ ਇੱਕ ਪੈ ਗਿਆ।
ਹੁਣ ਬਾਈ ਫਰਕ ਕੋ ਪਾਇਆ ਵਿੱਚ ਹੋਰ ਕੁਛ ਨਵੇਂ ਮਾਡਲ ਵਿੱਚ ਫਰਕ ਪਾਇਆ ਕੁਛ ਤਾਂ ਨਹੀਂ?
ਉਹ ਆਹੀ ਆ ਕਰਤਾ ਲਾ।
ਅੱਛਾ, ਆ ਬਲੋਰ ਬੰਦ ਕਰਤਾ ਬਾਈ, ਲੈ ਆਹ ਲਾਤਾ ਨਵੇਂ ਜਗਾੜ ਦੇ ਵਿੱਚ, ਨਵੇਂ ਮਾਡਲ ਚ ਵੀ ਜਿਵੇਂ ਮੈਂ ਕਰਦਾ ਕੁਰਦਾ ਨਾ ਫੂਸ ਖਿੱਚ ਲੈਂਦਾ ਤਾਂ ਉਹ ਰੋਕੂਗਾ ਇਹ।
ਹੂੰ ਹੂੰ ਹਾਂ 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 ਹਾਂ।
ਹੋਰ ਇਹ ਵਧੀਆ ਕਰਤਾ।
ਹੋਰ ਤਾਂ ਬਸ ਬਾਕੀ ਤਕਰੀਬਨ ਸਾਰਾ ਕੁਝ ਪਹਿਲਾਂ ਹੀ ਹੈਗੀ ਹੈ, ਪਹਿਲਾਂ ਤਾਂ ਕੱਟਿਆ ਬਾਕੀ ਦਾ।
ਹਾਂ ਹਾਂ, ਨਾ ਆਹ ਸਿਸਟਮ ਵਧੀਆ ਹੋ ਗਿਆ। ਇਹਦਾ ਹੁਣ ਮੇਰੇ ਕੋਲ ਟਾਈਮ ਘੱਟ ਤਾ, ਨਹੀਂ ਆਪਾਂ ਨੇ ਨਾ ਕੈਬਨ ਜਿਹੜਾ ਚਿੱਟਾ ਆਪਣਾ ਮੂਹਰੇ ਜਿੱਥੇ ਕਰਤਾਰ ਲਿਖਿਆ, ਆਪਾਂ ਨੇ ਉੱਥੇ ਉਹ ਗਰੇ ਜਿਹਾ ਕਰਾ ਦੇਣਾ ਦਾ ਪਾਇਆ ਇਹਦੇ ਨਾਲ ਦਾ, ਪਾਈਪ ਨਾਲ ਦਾ, ਆਹ ਪੌੜੀ ਨਾਲ ਦਾ ਹਨਾ, ਵਧੀਆ ਲੱਗਣਾ ਤਾ।
ਹਾਂ, ਨਾਲੇ ਫਿਰ ਕਦੇ ਆਉਂਦਾ ਜਾਂਦਾ ਕਰਾ ਦਿੰਦੇ
ਬਾਈ ਦੇਖੋ, ਮਸ਼ੀਨਾਂ ਹੀ ਮਸ਼ੀਨਾਂ ਖੜੀਆਂ ਤਿਆਰ ਹੋਈਆਂ।
ਐਤਵਾਰ ਨੂੰ ਫੁੱਲ ਜ਼ੋਰ ਪਿਆ ਪਿਆ ਦੇਖ ਲਾ।
ਹੋਰ
ਹੈਂ,
ਇੱਧਰ ਪੇਂਟ ਹੋ ਰਹੀਆਂ।
ਇਹ ਤੇ ਕਚੂ ਕਚੂ ਹੁੰਦੀ ਆ। ਲਾਸਟ ਜਿਹੜਾ ਲਾਸਟ ਪੁਆਇੰਟ ਆ ਬਈ ਇੱਥੇ ਆ ਕੇ ਹੁੰਦਾ ਉਹ ਜਿਹੜੀ ਮਾੜੀ ਮੋਟੀ।
ਹੂੰ।
ਹਾਂ ਹਾਂ, ਬਾਕੀ ਕਈ ਵੀਰ ਨਾ ਪੁੱਛਦੇ ਤੇ ਜ਼ਰੂਰੀ ਹੈ ਬੀ ਐਸ ਫੋਰ ਇੰਜਣ ਦਾ ਵੀ ਬਈ ਕਿੱਦਾਂ ਬਈ ਚੱਲੂਗਾ ਤਾਂ ਤੁਹਾਨੂੰ ਦਿਖਾਵਾਂਗੇ, ਨਹੀਂ ਚੱਲੂਗਾ ਤਾਂ ਪੂਰਾ ਜੇ ਕਹਿ ਦਈਏ ਜਲੂਸ ਕੱਢਾਂਗੇ ਇਹਦਾ। ਅੱਜ ਮੈਂ ਤੁਹਾਨੂੰ ਵੀਡੀਓ 'ਚ ਕਹਿਣਾ ਪੂਰਾ ਫੁੱਲ ਜਲੂਸ ਕੱਢਾਂਗੇ, ਨਹੀਂ ਚੱਲੂਗਾ ਨਾ ਤਾਂ ਆਪਾਂ ਲਗਾਉਣਾ ਕੱਖ ਨਹੀਂ ਇਹਦਾ ਇੰਜਣ ਦਾ ਹਨਾ। ਕਈ ਮੈਨੂੰ ਵੀਰ ਕਹਿੰਦੇ ਯਾਰ ਤੂੰ ਚੰਗਾ ਚੰਗਾ ਕਹੀ ਜਾਂਦਾ, ਸਾਡੇ ਇੰਜਣ ਚੱਕਰ ਨਹੀਂ ਫੜਦਾ, ਐ ਨਹੀਂ ਕਰਦਾ। ਬਾਕੀ ਦੇਖਾਂਗੇ ਹੁਣ ਪਤਾ ਲੱਗੂਗਾ ਅਸਲੀ ਤਾਂ ਕਣਕ ਦੇ ਸੀਜ਼ਨ ਹੈ, ਝੋਨੇ ਤਾਂ ਵਧੀਆ ਚੱਲਿਆ ਬਾਬੇ ਦੀ ਕਿਰਪਾ ਨਾਲ, ਬਾਕੀ ਹੁਣ ਗਾਹਾਂ ਪਤਾ ਲੱਗੂ। ਚੱਲੀਏ ਫਿਰ ਆਪਾਂ ਹੈਂ।
ਹੋਰ ਜੀ, ਹੋਰ।
ਮੈਂ ਕਹਿੰਦਾ ਬਾਈ ਇੱਧਰ ਪੇਂਟ ਹੁੰਦਾ, ਉਹ ਦੇਖੋ ਸਾਹਮਣੇ ਪੇਂਟ ਹੋ ਰਿਹਾ ਆ, ਖੜੀ ਆ ਤਿਆਰ। ਬਾਕੀ ਯਾਰ ਇਹਦਾ ਐਲ ਐਕਸ ਮਾਡਲ ਹੀ ਜਾਂਦਾ ਹਨਾ। ਮੈਂ ਕਿਹਾ ਬਾਈ ਯਾਰ ਇਹਦਾ ਐਲ ਐਕਸ ਮਾਡਲ ਹੀ ਜਾਂਦਾ ਹਨਾ ਤੁਹਾਡਾ, ਜਾਂ ਡੀਲੈਕਸ ਘੱਟ ਜਾਂਦਾ ਹਨਾ।
ਹਾਂ, ਉਹ ਡੀਲਕਸ ਖੜੀਆਂ ਨੇ।
ਇਧਰ ਰੈਡੀ ਹੋ ਰਹੀਆਂ ਨਾਲ ਦੀਆਂ, ਮੁੰਡੇ ਲੱਗੇ ਆ। ਕੀ ਕਰੀ ਜਾਂਦੇ ਆ ਬਾਈ?
ਫਲਾਈਟ ਚੈੱਕ ਕਰ ਰਹੇ ਹਾਂ ਵੀਰੇ, ਹੋਰ ਨਾ ਕੀ ਆ, ਫਲਾਈਟ ਚੈੱਕ ਕਰ ਰਹੇ ਹਾਂ।
ਹੈਂ, ਅੱਛਾ ਲਾ ਕੇ ਲੀਵਰ ਤੁਸੀਂ ਚੈੱਕ ਚੈੱਕ ਕਰਨੇ ਦੀ ਡਿਊਟੀ ਆ ਬਾਈ।
ਹਾਂ, ਲੀਵਰ ਲਾ। ਹਾਂਜੀ ਹਾਂ।
ਉਹਨੇ ਹੁਣ ਆਪਣਾ ਲੀਵਰ ਲਾ ਕੇ ਨਾ ਚੈੱਕ ਕਰਨਗੇ ਵੀ ਜੇ ਕੋਈ ਕਮੀ ਪੇਸ਼ੀ ਇਹਦੇ ਵਿੱਚ ਹੋਊਗੀ ਤਾਂ ਇੱਥੇ ਹੀ ਕੱਢ ਦੇਣਗੇ। ਠੀਕ ਆ ਵੀਰੇ।
ਤੇ ਬਾਈ।
ਇਹਦਾ ਕਟਰ ਕੁਟਰ ਨਾਲ ਦੀਆਂ ਮੈਂ ਕਹਿੰਦਾ ਵੀ ਗਰਾ ਲੱਗਿਆ ਬਾਈ। ਉਹਨਾਂ ਨੂੰ ਪਤਾ ਸੀਜ਼ਨ ਦਾ ਟਾਈਮ ਆ ਹਨਾ, ਪੰਜਾਬ ਦੇ ਵਿੱਚ ਜਿਹੜੀਆਂ ਮਸ਼ੀਨਾਂ ਨਿਕਲਣੀਆਂ ਹੁਣ ਪੰਜਾਬ ਦੇ ਵਿੱਚ ਹੀ ਰਹਿ ਗਿਆ, ਹੋਰ ਤਾਂ ਹਰਿਆਣਾ ਪੰਜਾਬ ਹਰਿਆਣਾ ਹੀ ਰਹਿ ਗਿਆ, ਬਾਕੀ ਤਾਂ ਸਾਰੀ ਆਲੇ ਦੁਆਲੇ ਮਸ਼ੀਨਾਂ ਜਾਈ ਜਾਂਦੀਆਂ।
ਬਾਕੀ ਆ ਦੇਖ ਲਓ ਨਾਲ ਦੀ ਨਾਲ ਹੈ ਨਾ, ਜਿਵੇਂ ਵੀ ਸਮਾਨ ਲੱਗੀ ਜਾਂਦਾ ਨਾਲ ਦੀ ਨਾਲ ਐਸ ਐਮ ਐਸ ਵੀ ਬਾਈ ਦੇਖ ਲਓ ਲਵਾਈ ਜਾਂਦੇ ਹਨਾ। ਵਿੱਚ ਆਪਾਂ ਕਹੀ ਜਾਂਦੇ ਐਸ ਐਮ ਐਸ ਦਾ ਵੀ ਉਹ ਆ ਲਾਉਣਾ ਨਹੀਂ, ਗਾਹਾਂ ਨੂੰ ਚੱਲਣਾ ਕਿ ਨਹੀਂ ਚੱਲਣਾ, ਐਸ ਐਮ ਐਸ ਲੱਗੀ ਜਾਂਦੇ ਆ ਮਸ਼ੀਨਾਂ ਨੂੰ। ਉਧਰ ਗੰਨੇ ਵਾਲੀ ਖੜੀ ਆ, ਇਧਰ ਮੱਕੀ ਵਾਲਾ ਕਟਰ ਵੀ ਖੜਾ ਮਗਰ ਇੱਕ, ਟਰਾਲੇ ਖੜੇ ਆ ਤਿਆਰ ਹੋਏ। ਬਸ ਅੱਜ ਦਾ ਹੀ ਦਿਨ ਤਾਂ ਆਪਾਂ ਕੰਮ, ਹੁਣ ਆਪਾਂ ਨੇ ਲੰਘ ਜਾਣਾ ਸਿੱਧਾ ਮਸ਼ੀਨ ਲੈ ਕੇ, ਨਾ ਘਰ ਤੇ ਬੈਗ ਬੂਗ ਆਪਣਾ ਬੰਨ ਲਿਆਂਦਾ, ਕੋਈ ਵੀ ਮੰਨ ਲਓ ਉਹ ਨਹੀਂ, ਟੈਂਕੀ ਭਰਾਉਣੀ ਆ ਪੰਪ ਪਰ ਤੇ ਨਾਲ ਵਾਲੇ ਤੇ ਭਰਾ ਕੇ ਸਿੱਧਾ ਫਿਰ ਕਰ ਦਾਂਗੇ ਇਹਨੂੰ ਸਿੱਧੀ। ਇੱਧਰ ਆ ਆਹ ਡੀਲੈਕਸ ਲੈ ਕੇ ਆਪਣੇ ਲੱਗ ਗਿਆ ਉਹ ਸ਼ਗਨ ਹੋਣੀ ਇਹਦੇ ਨਾਲ ਲੈ ਲਿਆ, ਆਹ ਮਾਡਲ ਲੈ ਗਿਆ ਉਹ, ਪਰ ਉਹਦਾ ਔਗਰ ਆਟੋਮੈਟਿਕ ਦਾ, ਇਹਦਾ ਦੂਆ ਹੀ ਆ। ਲਓ ਜੀ ਖੜੀ ਆਪਣੀ ਨੁੱਕਰੀ ਘੋੜੀ ਤਿਆਰ ਆ। ਡੀਜ਼ਲ ਦਾ ਟੈਂਕ ਹੁਣ ਫੁੱਲ ਕਰਾ ਦੇਣਾ ਇਹਦਾ, ਬਸ ਫੁੱਲ ਕਰਾ ਕੇ ਹੁਣ ਤਾਂ Rajasthan 'ਚ ਦੇਖਾਂਗੇ ਜਾ ਕੇ। ਬਾਕੀ ਯੂਰੀਆ ਪਾ ਲਿਆ, ਇੱਕ ਨਵਾਂ ਹੀ ਸਿਆਪਾ ਹਨਾ ਹੁਣ ਯੂਰੀਏ ਦਾ। ਅੱਗੇ ਤਾਂ ਨਹੀਂ ਹੁੰਦਾ ਤਾਂ ਵੀ ਡੀਜ਼ਲ ਲਗਾ ਇਕੱਲੇ ਕਾ ਚੱਲ ਜਾਂਦਾ ਦਾ ਕੰਮ, ਹੁਣ ਇੱਕ ਯੂਰੀਆ ਵੀ ਲੈ ਕੇ ਨਾਲ ਰੱਖਣਾ ਪਿਆ ਕਰਨਾ। ਵੀਹ ਹਜ਼ਾਰ ਦੇ ਲਗਭਗ ਹੋ ਗਿਆ। ਕਿੰਨਾ ਕੁ ਰਹਿ ਗਿਆ? ਫੁੱਲ ਕਰਦੇ ਸਤਾਰ ਉੱਪਰ ਤੱਕ ਰਹਿ ਨਾ। ਅੱਗੇ ਤਾਂ ਰਾਜੂ ਐ ਹੁੰਦਾ ਤਾਂ ਹੋਰ ਰਾਜੂ ਅੱਗੇ ਤਾਂ ਐ ਹੁੰਦਾ ਵੀ ਡੀਜ਼ਲ ਦਾ ਚੱਲ ਜਾ, ਹੁਣ ਨਾਲ ਯੂਰੀਏ ਦਾ ਵੀ ਆ, ਯੂਰੀਆ ਵੀ ਨਾਲ ਰੱਖਣਾ ਪਿਆ ਕਰਨਾ ਦੋ ਚਾਰ ਬਾਲਟੀਆਂ।
ਵਧੀਆ ਵਧੀਆ ਜੀ। ਯੂਰੀਆ ਵੀ ਆ। ਹੂੰ।
ਇੱਥੇ ਤੇ ਲੈ ਲੈਣਾ ਆਪਾਂ ਕਿਤੇ ਨਾ, ਕੰਪਨੀ 'ਚ ਹੈ ਨਹੀਂ ਤਾਂ ਅੱਜ ਐਤਵਾਰ ਕਰਕੇ ਖੁੱਲਾ ਨਹੀਂ ਤਾਂ, ਨਹੀਂ ਤਾਂ ਭੱਜੇ ਲੈ ਲੈਣਾ ਤਾਂ
ਯੂਰੀਆ ਸਾਡੇ ਨਾਲ ਮਿਲ ਜਾਊ।
ਗਲਫ ਦਾ।
ਗਲਪ ਦੇ ਸਾਡੇ ਸਰਬੋ ਲਾਉਣਾ ਬਈ।
ਨਹੀਂ ਲੈ ਲੈਣ ਦਾ ਚਾਹੀਦਾ, ਗਲਫ ਦਾ ਪਾਉਂਦੇ ਆ ਵੀਰੇ ਆਪਾਂ। ਲੈ ਲੈਣ ਦੀਆਂ ਏਜੰਸੀਆਂ ਬਥੇਰੀਆਂ ਆਉਣੀਆਂ ਉੱਥੇ ਰਸਤੇ 'ਚ, ਉੱਥੇ ਕਿਤੇ ਭਰਾ ਲਾਂਗੇ, ਹੈਗਾ ਨਹੀਂ।
ਆਹੋ, ਉੱਥੋਂ ਰਾਹ ਚ ਲੈ ਲਾਂਗੇ।
ਬਾਕੀ ਆਹੀ ਆ ਸਿਸਟਮ ਜਿਹਾ ਲੱਗ ਜਾ, ਬਾਕੀ ਤਾਂ ਸਾਰਾ ਸੇਮ ਆ। ਇੰਜਣ ਦਾ ਉਹੀ ਆ ਬਸ, ਤਾਂ ਗਾਹ ਟੈਂਕੀ ਜੀ ਲੱਗੀ, ਗਾਹ ਲੱਗ ਗਈ। ਇਹਨੇ ਸਾਲੇ ਨੇ ਬੜੇ ਲੋਕ ਚੱਕਰਾਂ 'ਚ ਪਾਏ ਹੋਏ ਆ। ਰਾਜੂ ਪਰ ਉਹਦਾ ਲੀਵਰੇ ਖੋਲ ਦੇਣਾ, ਔਗਰ ਵਾਲਾ ਲੀਵਰ ਖੋਲ ਕੇ ਰੱਖ ਲੈਣਾ ਬਾਈ, ਕਈ ਵਾਰ ਹੱਥ ਵੱਜ ਜਾਂਦਾ। ਜਾਂ ਇੱਥੇ ਨੂੰ ਬੰਨ ਲਈਏ ਹਨਾ।
ਹਾਂ, ਜਾ ਅਸੀਂ ਉੱਥੋਂ ਗਾਂਹ ਲੈ ਲਾਂਗੇ ਉੱਥੇ ਸਰਹੰਦ ਤੋਂ।
ਆਹੋ, ਤੇ ਕਾਲੇ ਦੇ ਲੈ ਕੇ ਨਾ ਕੋਈ ਚੀਜ਼ ਇਹਨੂੰ ਇੱਥੇ ਬੰਨ ਲੈਣਾ ਨਹੀਂ ਪੈਪ ਵਗੈਰਾ। ਹਾਂ, ਕਈ ਵਾਰੀ ਤਾਂ ਬਾਈ ਲੀਵਰ ਆ ਨਾ ਹੱਥ 'ਚ ਆਪਣੇ, ਜਿੱਥੇ ਕਹਿ ਦਈਏ ਆਪਾਂ ਆ ਗਏ ਪਾਉਣ ਕੈਬਨ ਦੇ ਵਿੱਚ, ਇਹ ਉਹ ਲੀਵਰ ਆ ਨਾ ਜਿਹੜਾ ਹਨਾ, ਕਈ ਵਾਰੀ ਹਾਈ ਲੋ ਵਾਲੇ ਲੀਵਰਾਂ ਦੇ ਵਿੱਚ ਆ ਜਿਹੜੀ ਹੈ ਤਾਂ ਸਿੱਧਾ, ਇਹ ਲੀਵਰ ਥੋੜਾ ਜਿਹਾ ਟੇਢੇ ਆ, ਉਹ ਸਿੱਧਾ ਲੀਵਰ ਆਇਆ ਛੋਟਾ ਥੋੜਾ ਜਿਹਾ, ਪਰ ਕਈ ਵਾਰੀ ਹੱਥੋਂ ਤੋਂ ਵੱਜੇ ਬਾਈ ਹਨਾ, ਨਵਾਂ ਹੀ ਸਾਲਾ ਸਿਆਪਾ ਖੜਾ ਹੋ ਜਾਂਦਾ ਕਈ ਵਾਰੀ ਹਨਾ, ਪਾਉਣੇ ਵਾਲੀ ਗੱਲ ਹੋ ਜਾਂਦੀ ਆ। ਨਾਲੇ ਆਪਣਾ ਤਾਂ ਚਲੋ ਹੋਊਗਾ ਹੋਊਗਾ, ਹੋਰ ਦਾ ਕਰਾਂਗੇ ਉਹ ਵੱਖਰਾ ਹੋਊਗਾ। ਬਾਕੀ ਹੁਣ ਡੀਜ਼ਲ ਭਰਾ ਕੇ ਕਟਰ ਆਪਣਾ ਖੜਾ ਸਰਹੰਦ, ਰਾਤ ਸਰਹੰਦ ਆ ਗਿਆ ਤਾਂ ਰਾਤ ਫੇਰ ਕੰਪਨੀ 'ਚ ਹਨੇਰਾ ਹੋ ਗਿਆ ਤਾਂ ਉਹਦੀ ਗਿਆਰਾਂ ਬਾਰਾਂ ਵੱਜ ਗਏ ਤੇ ਉੱਥੇ ਤੇ ਪਵਾ ਪਾ ਕੇ ਕਟਰ ਕਰ ਦਿੰਦੇ ਆ ਫਿਰ ਰਾਣੀ ਨੂੰ।
ਬਾਕੀ ਦਿਖਾਉਂਦੇ ਰਹਾਂਗੇ ਤੁਹਾਨੂੰ ਹਨਾ ਯੂਰੀਏ ਦਾ ਸਿਸਟਮ ਕੀ ਆ, ਕਿਉਂ ਪਹਿਲਾਂ ਤਾਂ ਬਈ ਆਪਣੇ ਕੋਲ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਸੀ ਨਾ ਬਾਈ ਯਾਰ ਯੂਰੀਏ ਦਾ ਕੀ ਸਿਸਟਮ ਆ, ਵੀ ਚੱਲੂ ਜਾਂ ਨਹੀਂ ਚੱਲੂ। ਹੁਣ ਤਾਂ ਵੀਰੇ ਆਪ ਚਲਾਵਾਂਗੇ ਕਣਕ ਦੇ ਵਿੱਚ, ਝੋਨੇ ਦੇ ਵਿੱਚ ਤਾਂ ਆਪਣੇ ਕੋਲ ਵਧੀਆ ਚੱਲੀ ਦੀ ਹੈ ਨਾ। ਹੁਣ ਕਣਕ ਦਾ ਆਪਾਂ ਕੁਝ ਕਹਿ ਨਹੀਂ ਸਕਦੇ ਵੀ ਕਿੱਦਾਂ ਰਿਪੋਰਟ ਆਊਗੀ। ਤੁਹਾਨੂੰ ਜਮੀ ਬਿਲਕੁਲ ਐਨ ਓਰੀਜਨਲ ਜੈਨੀਅਨ ਦਿਖਾਵਾਂਗੇ, ਕੋਈ ਨੁਕਸ ਪਊਗਾ ਤਾਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਉਹ ਦਵਾਂਗੇ, ਇਹ ਨਹੀਂ ਹੋਊਗਾ ਵੀ ਨਾ ਉਹ ਕਰ ਲਾਂਗੇ। ਆਪਾਂ ਦੇਖੋ ਨਵੇਂ ਨਵੇਂ ਕੋਈ ਉਹ ਰੂਲ ਆਉਂਦੇ ਆ। ਬਾਕੀ ਆ ਕੈਬਨ ਦਾ ਕੰਮ ਜਿਹਾ ਹੋ ਗਿਆ ਹੁਣ ਵਧੀਆ, ਨਵੇਂ ਵਾਂਗੂ ਹੀ ਹੋ ਗਈ ਫਰੈਸ਼। ਚਲੋ ਹੋ ਗਿਆ, ਕਿੰਨੇ ਦਾ ਪੈ ਗਿਆ?
ਹਾਂਜੀ, ਛੱਬੀ ਹਜ਼ਾਰ ਦਾ।
ਛੱਬੀ ਹਜ਼ਾਰ ਦਾ। ਪੁੱਛੀ ਨਾ ਆਨਲਾਈਨ ਪੇਮੈਂਟ ਹੈਗੀ ਆ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ, ਚੱਲਦੇ ਆਂ ਕਾਲੇ ਕੋਲ ਸਰਹੰਦ।
ਹੈਗੀ ਆ।
ਬਾਈ ਸਰਹੰਦ ਪਹੁੰਚ ਗਏ।
ਹੈਂ?
ਮੈਂ ਕਹਿੰਦਾ ਏਸੀ ਨੇ ਤਾਂ ਨਜ਼ਾਰਾ ਲੈਂਦਾ ਪਿਆ ਬਾਈ, ਠੰਡ ਲੱਗਣ ਲਾਈ ਪਈ ਆ ਇੰਨਾ। ਹੁਣ ਵੀ ਉਹ ਪੱਖੇ ਬੰਦ ਕਰਕੇ ਚਲਾਏ, ਇੱਕ ਨੰਬਰ ਤੇ ਕਰਕੇ ਚਲਾਇਆ।
ਕੀ ਕਰਦਾ? ਅੱਛਾ।
ਹੁਣ ਇੱਥੇ ਆਪਣਾ ਕਟਰ ਥ੍ਰੈਸ਼ਰ ਆ ਨਾ, ਮੂਹਰੇ ਆਪਾਂ ਪਾਉਣਾ ਫੀਟਰ ਦੇ ਮੂਹਰੇ ਥ੍ਰੈਸ਼ਰ ਪਾ ਲੈਣਾ, ਮਗਰ ਆਪਾਂ ਕਟਰ ਪਾ ਲੈਣਾ, ਬਸ ਫਿਰ ਇਹਨੂੰ ਕਰ ਦਾਂਗੇ ਰਵਾਨਾ।
ਆਪਾਂ ਨੂੰ। ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ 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 ਹਾਂ।
ਬਾਕੀ ਯੂਰੀਆ ਚੁਰਾਨਵੇਂ ਪਰਸੈਂਟ ਹੈਗਾ ਹਜੇ।
ਹਾਂ।
ਅੱਜ ਲੱਗ ਜੂ ਪਤਾ ਵੀ ਕਿੰਨਾ ਖਾਂਦਾ ਟੈਂਕੀ, ਕਿਆ ਖਾਂਦਾ ਕਿ ਨਹੀਂ ਖਾਂਦਾ, ਸਾਰਾ ਰਿਪੋਰਟ ਮਿਲ ਜੂ ਅੱਜ।
ਠੀਕ
ਚਲੋ ਪਹੁੰਚ ਜੀਏ ਕਾਲੇ ਦੀ ਦੁਕਾਨ ਤੇ, ਵੇਖ ਮਿਲਦੇ ਆ।
ਹੈ।
ਰਾਜੂ ਹਜੇ ਫੋਨ ਤੇ ਲੱਗਿਆ ਹੋਇਆ, ਘਰ ਤੇ ਘਰ ਵਾਲੀ ਗੱਲ
ਅੱਛਾ।
ਏਸੀ ਵਾਲੀ ਮਸ਼ੀਨ ਦੀਆਂ ਦੁੱਖ ਸੁੱਖ ਬੋਲਦਾ ਹੈ।
ਹੋਰ।
ਚਲੋ ਮਿਲਦੇ ਆ ਬਾਈ। ਸਰਹੰਦ ਪਹੁੰਚ ਗਏ ਤੇ ਇੱਥੇ ਪਹੁੰਚ ਕੇ ਨਾ ਬਾਈ ਲਾਈਟ, ਇਹਦੀਆਂ ਲਾਈਟਾਂ ਨਾ ਜਿਹੜੀ ਕੰਪਨੀ ਲਾਈਟ ਲਾਉਂਦੀ ਆ, ਇਹ ਪਤਾ ਨਹੀਂ ਕੀ ਸਿਸਟਮ ਆ, ਦੂਰ ਜ਼ਿਆਦੇ ਪੈਂਦੀ ਆ ਨਾ, ਪਰ ਰਾਤ ਬਰਾਤ ਆਪਾਂ ਲੋੜ ਪੈਂਦੀ ਆ ਨਾ ਖੇਤਾਂ ਦੇ ਵਿੱਚ, ਮੰਨ ਲਈਏ ਆਪਾਂ ਇੱਕ ਭਰਿੰਡ ਪਤਾ ਨਹੀਂ ਕਿੱਥੇ ਤੇ ਆ ਗਈ ਵਿੱਚ, ਇਹ ਰਾਤ ਬਰਾਤ ਕਿਤੇ ਲੋੜ ਪੈਂਦੀ ਆ ਤਾਂ ਫਿਰ ਉਹਦੇ ਕਰਕੇ ਆਪਾਂ ਐਲ ਈ ਡੀ ਲਾਈਟ ਆ ਜਿਹੜੀ ਹੈ ਨਾ, ਬਾਹਰ ਲਾਈਟ ਲਾਤੀ। ਹੋਰ ਜੀ ਉਸਤਾਦ ਜੀ, ਸਤਿ ਸ੍ਰੀ ਅਕਾਲ।
ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।
ਇਹ ਬਾਈ ਵੀਡੀਓ ਦੇਖਦਾ ਆਪਣੀ ਬਹੁਤ ਬਾਈ, ਜਿੱਦਣ ਵੀ ਆਉਣਾ ਮੈਂ ਉਰੇ ਕਾਲੇ ਕੋਲੇ ਇਹਨੇ ਲਾਜ਼ਮੀ ਮਿਲਣਾ ਹੀ ਮਿਲਣਾ। ਹੋਰ ਬਾਈ ਵਧੀਆ?
ਹਾਂ ਜੀ ਹਾਂ, ਠੀਕ ਹੈ ਜੀ।
ਬਾਈ ਕਹਿੰਦਾ ਪਤਾ ਨਹੀਂ ਵਿਚਾਰੇ ਕੋਲ ਟਾਈਮ ਹੈਗਾ ਤਾਂ ਪਤਾ ਨਹੀਂ ਤਾਂ, ਪਰ ਬਾਈ ਨੇ ਪਹਿਲਾਂ ਕੰਮ ਮੇਰਾ ਕਰਿਆ। ਮੈਂ ਕਿਹਾ ਜਾਣ ਬਾਈ, ਜਾਣਾ ਨਿਕਲਣਾ। ਹੋਰ ਵੀਰੇ ਕਰੂਗਾ ਪੱਟੂਗੀ ਧੂੜ,
ਹਾਂ ਠੀਕ ਹੈ ਜੀ, ਠੀਕ ਹੈ। ਹਾਂ ਜੀ, ਪੂਰੀ ਪੂਰੀ ਹਾਂ।
ਕੱਢੂ ਤਕੜੇ ਪੂਰੇ ਆ ਲਾਲਾ ਮਾੜੀ ਵੇ ਥੱਲੇ ਆਪਾਂ ਕਰ ਦੇਖਦੇ ਆਂ। ਬਾਕੀ ਲਾਈਟ ਐਨ ਇਹਦੇ ਨਾ ਸੈਂਟਰ 'ਚ ਲਵਾਤੀ ਐਨ, ਨਾਲੇ ਤਾਂ ਵਧੀਆ ਲੱਗਦੀ ਆ ਲੱਗੀ ਹੋਈ, ਨਾਲੇ ਜਿਹੜਾ ਚਾਨਣਾ ਹਨਾ, ਜਿਵੇਂ ਹੁਣ ਧਨੀਏ ਧੁਨੀਏ ਤੇ ਚੱਲਣੀ ਆ ਜਾ ਕੇ, ਉਹ ਚੀਜ਼ ਤੇ ਥੋੜਾ ਜਿਹਾ ਹੋ ਜਾਊਗਾ। ਬਾਕੀ ਪੱਤੀਆਂ ਲਾਤੀਆਂ, ਬਾਸਕਟ ਪਾਉਣੀ ਆ ਮੂਹਰੇ ਪਾ ਕੇ ਕਟਰ, ਉਹ ਗਲੀ 'ਚ ਆਪਣਾ ਕਟਰ ਖੜਾ ਬਾਬੇ ਨੂੰ ਕਰ ਦਾਂਗੇ ਰਵਾਨਾ ਰਾਣੀ ਨੂੰ। ਮੈਂ ਹੁਣ ਤਾਂ ਸਮਝ ਲਓ ਤਿਆਰੇ ਆ, ਥ੍ਰੈਸ਼ਰੇ ਫਸਾਉਣਾ। ਰਾਜੂ ਲੱਗਿਆ ਪੱਤੀਆਂ ਬਣਾਉਣ, ਉਹ ਘਰੇ ਭੁੱਲਿਆ ਪੱਤੀਆਂ ਕੰਪਨੀ ਜੀ ਮਿਲੀਆਂ ਉੱਥੇ ਅੱਜ ਐਤਵਾਰ ਕਰਕੇ। ਤੇ ਕਾਲੇ ਬਾਈ ਨੂੰ ਕਿਹਾ ਦੁਕਾਨ ਵਾਲੇ ਨੂੰ, ਮੈਂ ਕਿਹਾ ਬਣਾ ਯਾਰ ਪੱਤੀਆਂ ਕਾਲੇ ਬਾਈ, ਐਂ ਨਾ ਕਰ। ਕਹਿੰਦਾ ਬਾਈ ਬਣਾ ਦਿੰਨੇ ਆ ਪੱਤੀਆਂ, ਬਣਾ ਕੇ ਬਾਸਕਟ ਪਾ ਕੇ ਨਾ ਨਾਲੇ ਦਿਖਾਉਂਦੇ ਆ ਤੁਹਾਨੂੰ ਫਿਰ ਲਾਈਟ ਚੱਲਦੀ ਵੀ ਕੱਢਦੀ ਆ ਕੜੇਲਾ।
ਬਾਹਰ ਲਾਈਟ ਤਾਂ ਹੋ ਗਈ ਫਿੱਟ। ਬਾਹਰ ਲਾਈਟ ਤੋਂ ਬਾਅਦ ਨਾ ਮਾੜਾ ਮੋਟਾ ਕੰਮ ਕਰਦੇ ਕਰਾਉਂਦੇ ਪੱਤੀਆਂ ਬਣਾਈਆਂ। ਇਹ ਪੱਤੀਆਂ ਘਰੇ ਰਹਿ ਗਈਆਂ, ਨਵੀਆਂ ਪੱਤੀਆਂ ਬਣਾ ਕੇ ਉਰੇ ਕਾਲੇ ਕੋਲੇ ਦੀਵਾਨ ਕਮੈਨ ਦੇ ਵਿੱਚ ਨਾ ਬਣਾ ਕੇ ਫਟਾਫਟ ਪੱਤੀਆਂ ਟੰਗ ਕੇ ਬਾਸਕਟ ਥ੍ਰੈਸ਼ਰ ਟੰਗਤਾ। ਟੰਗਣ ਤੋਂ ਬਾਅਦ ਬਾਈ ਪਿੱਛੇ ਬੈਕ ਬੱਤੀਆਂ ਨਾ ਦੂਜੀ ਮਸ਼ੀਨ ਨੂੰ ਲੈ ਕੇ ਤੇ ਲਾ ਕੇ ਖੋਲ ਕੇ ਲੈ, ਇਹਦੀਆਂ ਲਾਈਟਾਂ ਨਾ ਆਪਾਂ ਦੂਜੀ ਮਸ਼ੀਨ ਨੂੰ ਫਿੱਟ ਕਰ ਲਈਆਂ ਦੀਆਂ, ਕਿਉਂ ਆਇਆ ਵੀ ਇਹ ਤਾਂ ਸਾਨੂੰ ਆਸ ਹੀ ਨਹੀਂ ਸੀ ਇਹਦੀ ਵੀ ਕੋਟੇ ਉੱਥੇ ਆਪਣੇ ਲੈ ਕੇ ਜਾਵਾਂਗੇ ਬਾਹਰ। ਚਲੋ ਬਾਕੀ ਬੈਕ ਬੱਤੀਆਂ ਉਹਦੇ ਉਹਦੇ ਵਾਲੀਆਂ ਇਹਨੂੰ ਲਾਤੀਆਂ ਦੀਆਂ ਵੀ ਸੈੱਟ ਨਹੀਂ ਦੀਆਂ ਲੱਗਦੀਆਂ, ਲਾਈਟਾਂ ਪੁਰਾਣੀਆਂ ਜਿਹੀ ਲੱਗਦੀਆਂ। ਹੁਣ ਆਪਾਂ ਨਵੇਂ ਮਾਡਲ 'ਚ ਨਾ ਲਾਈਟਾਂ ਲਵਾਤੀਆਂ। ਇਹਦੇ ਵਿੱਚ ਐਰੋ ਆ ਨਾ, ਆ ਇੰਡੀਕੇਟਰ ਦਾ ਐਰੋ ਆ, ਸਟਾਪ ਦਾ ਐਰੋ ਆ। ਬਾਕੀ ਇੱਕ ਲਾਈਟ ਪਿੱਛੇ ਲਾਤੀ। ਇਹ ਨਾ ਰੋਡ ਤੇ ਮੰਨ ਲਓ ਚੱਲਦੀ ਜਦ ਮਸ਼ੀਨ ਜਾਊਗੀ ਪਿੱਛੇ ਤੇ ਪਤਾ ਲੱਗਦਾ ਰਹਿੰਦਾ ਬਾਈ ਟਰਾਲੇ ਦਾ ਹਨਾ। ਨਹੀਂ ਤੁਹਾਨੂੰ ਪਤਾ ਹੀ ਕਈ ਵਾਰ ਪੂੰਛ ਪਾਂਛ ਵਾਲੀ ਲਾਈਟ ਬਾਲਦੇ ਨਹੀਂ ਤਾਂ ਪਤਾ ਨਹੀਂ ਲੱਗਦਾ ਹੈਗਾ, ਭੁੱਲ ਜਾਂਦਾ ਬੰਦਾ ਹਨਾ। ਬਾਕੀ ਬਾਈ ਦੇ ਕੰਮ ਤਸੱਲੀ ਵਾਲਾ, ਲਾਈਟਾਂ ਵਾਲਾ ਤਾਂ ਸਰਾ ਹੀ ਕਰਾਤਾ। ਹਾਂ ਰਾਜੂ ਚੱਲੀਏ ਨਿਕਲੀਏ ਫਿਰ। ਫੋਰਮੈਨ ਨੇ ਲਾਈਟਾਂ ਦਾ ਸਰਾ ਹੀ ਲਾਤਾ, ਜਿੱਥੇ ਨਹੀਂ ਦੀ ਲੱਗਣੀ ਉੱਥੇ ਵੀ ਲਾਤੀ ਹੈ।
ਹੋਰ ਜੀ। ਸਹੀ ਗੱਲ ਹੈ। ਹੋਰ ਬਾਈ, ਇੱਕ ਆਹ ਕੁੱਤੇ ਨੇ ਕੰਮ ਵਧਾਤਾ ਜੀ, ਆਹ ਖਾ ਗਿਆ ਪਲੱਗ ਜੀ।
ਨਹੀਂ ਉਹ ਕੁੱਤਾ ਯਾਰ ਪਲੱਗ ਖਾ ਗਿਆ ਕਿਤੇ, ਆ ਵਿੰਗਾ ਜਿਹਾ ਕਰਤਾ ਉਹਨੇ।
ਹੋਰ ਜੀ।
ਤੇ ਹੁਣ ਨਵਾਂ ਲਾਉਣ ਲੱਗੇ ਆ ਜੀ।
ਨਵਾਂ ਲੱਗਿਆ ਜੀ ਲਾਉਣ ਜੀ।
ਚੱਲ ਵਧੀਆ ਠੀਕ ਆ। ਉਹ ਜੂੜ ਹਾਂ ਨਾ ਵੀਰੇ, ਰੋਡ ਤੇ ਤੈਨੂੰ ਪਤਾ ਹੀ ਆ ਹਨਾ, ਮਾੜੀ ਜੀ ਗਲਤੀ ਪਿੱਛੇ ਕਾਉਣੇ ਵਾਲੀ ਗੱਲ ਹੋ ਜਾਂਦੀ ਆ
ਉਹ ਮੈਂ ਕਿਹਾ ਪਿੱਛੇ ਬਾਈ ਟਰਾਲੇ ਨੂੰ ਲਾਈਟਾਂ ਤਾਂ ਜ਼ਰੂਰ ਚਾਹੀਦੀਆਂ। ਹਾਂ ਜੀ ਹਾਂ, ਪਿੱਛੇ ਫਿਰ। ਹਾਂ ਜੀ ਹਾਂ, ਨਾਲੇ ਪਿੱਛੇ ਵਾਲੇ ਨੂੰ ਇਸ਼ਾਰਾ ਜਿਹਾ ਹੋ ਜਾਂਦਾ ਬਾਈ ਵੀ ਲਾਈਟਾਂ ਚੱਲਦੀਆਂ ਨੇ।
ਵੀ ਹਾਂ ਵੀ ਚੱਲਦੀਆਂ।
ਹਾਂ ਜੀ ਹਾਂ।
ਹੋਰ ਸੁਣਾ ਵੀਰੇ, ਕੰਮਕਾਰ ਵਧੀਆ ਚੱਲੀ ਜਾਂਦਾ?
ਕੰਮ ਕਾਰ ਠੀਕ ਆ, ਹਾਂ ਜੀ।
ਵੀਡੀਓ ਡੇਲੀ ਦੇਖਦਾ ਮੈਂ ਸਾਡੀ।
ਹਾਂ ਜੀ ਹਾਂ।
ਬਾਈ ਨੇ ਆਉਂਦੇ ਨਹੀਂ ਪਹਿਲਾਂ ਢੂਹੀ ਦਾ ਦਰਦ ਪੁੱਛਿਆ, ਕਹਿੰਦਾ ਬਾਈ ਢੂਹੀ ਠੀਕ ਆ।
ਹੋਰ ਮੈਂ ਦੇਖ ਰਿਹਾ ਬਾਈ, ਮੈਂ ਕਿਹਾ
ਹੁਣ ਤਾਂ ਠੀਕ ਆ ਵੀਰੇ, ਕੀ ਕਰੀਏ ਹੁਣ ਸੀਜ਼ਨ ਚੱਲਦਾ, ਹੁਣ ਤਾਂ ਰੈਸਟ ਵੀ ਨਹੀਂ ਹੋਣੀ।
ਕਿਆ ਚੱਕਰ ਕਿਆ ਹੋ ਗਿਆ ਬਾਈ?
ਬਸ ਇੱਕ ਨੇ ਕਿਤੇ ਪਾਣੀ ਲੈ ਕੇ ਗਏ ਸੀ ਲੰਗਰ ਪਿਛਲੇ ਸਾਲ ਜਾਂ ਹੜ੍ਹ ਆਇਆ, ਉਹ ਟਰਾਲੀ ਦੇ ਡਾਲੇ 'ਤੇ ਕਿਤੇ ਝੂਟਾ ਵੱਜਿਆ, ਟਰਾ ਟਰਾਲੀ ਟੋਏ 'ਚ ਵੱਜੀ, ਮੇਰਾ ਕਿਤੇ ਉਹਦੇ ਪਰ ਠੋਕ ਗਿਆ ਜਗਾੜ ਜਿਹਾ ਇਹ।
ਹਾਂਜੀ ਹਾਂ। ਅੱਛਾ ਜੀ।
ਬਸ ਉਹਦੇ ਕਰਕੇ ਜੱਦਾ ਹੀ ਸਾਲਾ ਦਾ ਤਕਲੀਫ ਮਾੜੀ ਮਾੜੀ ਸੀ, ਉਸ ਲਾ ਦਵਾਈ ਦਵਾਈ ਲਈ ਠੀਕ ਹੋ ਗਿਆ।
ਹਾਂ ਜੀ।
ਹੁਣ ਸਾਲਾ ਸੀਜ਼ਨ ਦੇ ਕੇ ਵਿੱਚ ਫੇਰ ਲੱਗ ਗਿਆ ਗੜਬੜ ਕਰਨ।
ਚਲੋ ਹੁਣ ਠੀਕ ਹੈ ਜੀ।
ਹਾਂ ਹੁਣ ਤਾਂ ਠੀਕ ਆ।
ਦਵਾਈ ਫਿਰ ਕਿੱਥੋਂ ਲੈ ਕੇ ਆਏ?
ਦਵਾਈ ਤਾਂ ਹਜੇ ਵੀਰੇ ਕਿਤੇ ਨੀ ਲੱਤੀ ਹੈਗੀ ਹਜੇ ਤਾਂ।
ਹਾਂ ਜੀ।
ਤੂੰ ਐਂ ਹਿਸਾਬ ਲਾ ਲਾ ਵੀ ਇੱਕਣੇ ਚੱਲਦਾ ਰੱਬ ਆਸਰੇ ਕੰਮ ਆ।
ਚਲੋ ਆ ਜਾਣਾ ਆਰਾਮ ਨਾਲ।
ਬਸ ਦਸ ਪੰਦਰਾਂ ਦਿਨ ਦੀ ਗੱਲ ਆ, ਵੀਹ ਦੀ ਫੇਰ ਵਿਹਲੇ ਹੀ ਆ, ਫੇਰ ਲੈ ਲਾਂਗੇ।
ਹਾਂ ਜੀ ਹਾਂ। ਸਹੀ ਹੈ ਜੀ, ਸਹੀ ਹੈ। ਉਧਰ ਫਿਰ ਬੰਦੇ ਮਸ਼ੀਨ ਕੋਲ
ਆਪਣੇ
ਜਿਹੜੀ ਲੈ ਕੇ ਗਏ ਸੀ ਮਸ਼ੀਨ।
ਆਪਣੇ ਇੱਥੇ ਚੱਲਦੀ ਆ, ਗੁਜਰਾਤ ਚੱਲਦੀ ਆ ਜੀ ਉਹ। ਬਸ ਚੱਲ ਜਾਣਾ ਇਹਨੂੰ ਉੱਥੇ ਲਾ ਕੇ ਮੁੰਡੇ ਰਾਜੂ ਨੂੰ, ਇਹਨੂੰ ਸੈੱਟ ਜੀ ਕਰਕੇ ਦੇ ਜਾਣੀ ਕਿ ਨਾ ਵੀ ਮੈਂ ਉਹ ਲਿਆਉਂਗਾ ਮਸ਼ੀਨ ਉੱਥੇ ਇਕੱਠੀਆਂ ਹੀ ਕਰ ਲੈਣੀਆਂ ਫੇਰ ਦੋ ਇੱਕੋ ਜਗ੍ਹਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ, ਠੀਕ। ਚਲੋ ਠੀਕ ਹੈ ਜੀ, ਵਧੀਆ।
ਬਾਈ ਦੋ ਦਾ ਫਿਰ ਐਂ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਇੱਧਰ ਉੱਧਰ।
ਆਪਾਂ ਨੇ ਸਾਰੇ ਤੁਹਾਡੇ ਤੁਸੀਂ ਇੱਧਰੋਂ ਗਏ ਹੋ ਪੰਜਾਬ ਤੋਂ, ਸਾਰੇ ਐਨ ਬਾਈ ਦੇਖੇ ਆ ਤੁਹਾਡੀ।
ਹਾਂਜੀ ਹਾਂ ਹਾਂਜੀ
ਜਦ ਆਪਣੇ ਉਹ ਸੀਗਾ ਜੀ ਤੁਹਾਡਾ
ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਕਹਿੰਦੇ ਬੰਦ ਕਰਿਆ ਜੀ।
ਬਾਰਡਰ ਬੰਦ ਕਰਿਆ।
ਹਾਂ, ਬਾਰਡਰ ਬੰਦ ਕਰਿਆ। ਫਿਰ ਅਸੀਂ ਪੰਪ ਪੰਪ ਤੇ ਖੜੇ ਸੀਗੇ, ਫਿਰ ਅਸੀਂ ਦੱਸਿਆ ਵੀ ਹਾਂ ਬਾਈ ਸਾਰੇ ਪਾਸੇ ਬੰਦ ਕਰਿਆ ਹੋਇਆ।
ਹਾਂ, ਹੁਣ ਵੀ ਬਾਰਡਰ ਬੰਦੇ ਆ ਜੇ। ਹਾਂ ਜੀ ਹਾਂ, ਗੰਗਾ ਨਗਰ।
ਸਾਰਾ ਦੇਖਦੇ ਆ ਜੀ ਆਪਾਂ, ਕੋਈ ਐਸੀ ਗੱਲ ਨਹੀਂ ਹੈਗੀ।
ਨਹੀਂ ਸਹੀ ਗੱਲ ਆ, ਸਹੀ ਗੱਲ। ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਆਪਣੇ ਬੰਦੇ ਦਾ ਫਿਰ ਆਹੀ ਤਾਂ ਫਾਇਦਾ ਜੀ।
ਨਹੀਂ ਨਹੀਂ, ਕੰਮ ਵੀ ਬਾਈ ਤਸੱਲੀ ਕਾ ਕਰਦਾ ਤਾ ਐਨ ਪੂਰਾ। ਨਹੀਂ ਅਸੀਂ ਅੱਗੇ ਸਰਹੰਦ ਚੋਂ ਕਰਾਈਦਾ ਤਾ, ਹੱਥ ਪੜੱਤ ਜੇ ਹੁੰਦਾ ਤਾ ਬਸ, ਹਾਂ ਵੀ ਲੈ ਜਾ ਬਸ, ਅਗਲਾ ਐਂ ਕਹਿੰਦਾ ਤਾ।
ਹਾਂਜੀ ਹਾਂ, ਹਾਂਜੀ ਹਾਂ,
ਇਹ ਤਾਰਾਂ ਲਾ ਕੇ ਨਾ ਇਹਨਾਂ ਹੁਣ ਤਸੱਲੀ ਕਰਾ ਤੀ। ਆ ਐਰੋ ਤਾਂ ਬਾਈ ਆ ਇੰਡੀਕੇਟਰ ਵਧੀਆ, ਆ ਲਾਈਟਾਂ ਵਧੀਆ ਹਨਾ।
ਹਾਂਜੀ ਹਾਂਜੀ।
ਇਹਦੇ ਵਿੱਚ ਇੱਕ ਤਾਂ ਸਟਾਪੇਜ ਦਾ ਐਰੋ ਆਉਂਦਾ, ਇੱਕ ਆਉਂਦਾ ਇੰਡੀਕੇਟਰ ਦਾ ਹਨਾ। ਜਿੱਧਰ ਨੂੰ ਬੈਕ ਗੇਅਰ ਪਾ ਦੇ, ਬੈਕ ਗੇਅਰ, ਬੈਕ ਗੇਅਰ ਪਾ ਦੇ,
ਰਿਵਰਸ। ਬੈਕ।
ਉਹ ਪਤਾ ਹੀ ਨਹੀਂ ਲੱਗਦਾ।
ਕਹਿੰਦਾ ਰਿਹਾ ਸਟਾਰਟ ਕਰਕੇ ਪਾਉਂਦਾ ਜੀ।
ਇਹ ਸਿੰਗਲ ਲੀਵਰ ਆ ਨਾ, ਉਹਨੂੰ ਭੁਲੇਖਾ ਜਾ ਪੈਂਦਾ। ਹੁਣ ਪੈ ਗਿਆ। ਪਲਪੀਆਂ ਬਾ ਠੀਕ ਆ। ਪਾਰਕਿੰਗ ਲਾ ਦੇ, ਪਾਰਕਿੰਗ ਬਾ ਲਾ ਦੇ ਬਾ ਥੱਲੇ। ਆਹ ਵਧੀਆ ਲੱਗਦੀ ਆ ਲਾਈਟ ਆ ਨਾ ਵੀਰੇ, ਇਹ ਪਿੱਛੇ ਪਤਾ ਲੱਗਦਾ ਰਹਿੰਦਾ। ਹੁਣ ਖਾਸੀ ਦੂਰ ਤੱਕ ਲਾਈਟ ਆ।
ਹਾਂਜੀ
ਹੋਰ ਵੀਰੇ ਕਿਆ ਸੇਵਾ ਹੁਣ ਤੇਰੀ?
ਆ ਸੇਵਾ ਤੁਸੀਂ ਮਿਲ ਲਏ।
ਨਹੀਂ ਨਹੀਂ ਨਹੀਂ, ਮੈਂ ਇਹ ਨਹੀਂ ਗੱਲ ਹੈਗੀ ਯਾਰ। ਬਾਕੀ ਕੰਮ ਬਾਈ ਨੇ ਤਸੱਲੀ ਵਾਲਾ ਕਰਾਤਾ, ਹੁਣ ਚੱਲੀਏ ਫਿਰ। ਨਵਾਂ ਹੀ ਸਿਆਪਾ ਖੜਾ ਹੋ ਗਿਆ ਇੱਕ ਹੋਰ। ਹੁਣ ਤੁਰਨ ਲੱਗੇ ਕੋਈ ਨਾ ਕੋਈ ਅੜਚਣ ਪਈ ਹੋ ਜਾਂਦੀ ਆ। ਤਿੰਨ ਵਜੇ ਤੇ ਕੰਪਨੀ 'ਚ ਨਿਕਲੀ ਹੋਈ ਆ ਮਸ਼ੀਨ ਬਾ, ਇੱਥੇ ਕਰਦੇ ਕਰਾਉਂਦੇ ਆ। ਕਿਹੜਾ ਟਾਈਮ ਹੋ ਗਿਆ? ਨੌ ਵੱਜ ਗਏ ਰਾਤ ਦੇ। ਲਓ ਜੀ ਬਾਈ, ਲੈ ਕੇ ਬਾਬਾ ਜੀ ਦਾ ਨਾਂ ਤੋਰ ਤੇ। ਹਾਂ ਬਈ ਰਾਜੂ, ਪੈ ਗਿਆ ਇਕੱਠਾ ਹੋ ਕੇ।
ਹਾਂਜੀ ਹਾਂ, ਹੋਰ ਜੀ ਹੋਰ।
ਪਰ ਆਹ ਸਾਲਾ ਬੜਾ ਸਿਆਪਾ ਹੈ ਨਾ, ਇੱਕ ਬੰਦੇ ਦੋ ਬੰਦਿਆਂ ਦੀ ਜਗ੍ਹਾ ਐਨ ਵਧੀਆ ਚਾਹੀਦਾ ਖੁੱਲਾ ਡੁੱਲਾ ਹਨਾ।
ਹਾਂ। ਹੂੰ।
ਬਾਕੀ ਕਰਦੇ ਕਰਾਉਂਦੇ ਹਨੇਰਾ ਹੀ ਹੋ ਗਿਆ। ਹੁਣ ਜਾਂਦੇ ਆ ਦੱਬ ਦੀ ਕਿੱਲੀ ਇੱਧਰ ਨੂੰ ਜਾਵਾਂਗੇ ਹੋ ਗਏ ਬਾਈ ਆਪਣੇ ਬਠਿੰਡਾ ਡੱਬ ਵਾਲੀ ਹਨੂਮਾਨਗੜ੍ਹ ਹੋ ਕੇ ਜਾਵਾਂਗੇ।
ਡੱਬ ਵਾਲੀ।
ਚਲੋ ਦਿਖਾਉਂਦੇ ਹੁਣ ਤੁਹਾਨੂੰ ਚੱਲ ਕੇ ਅੱਗੇ ਢਾਬੇ ਢੂਬੇ ਤੇ ਰੁਕ ਕੇ ਰੋਟੀ ਖਾਂਦੇ ਆ। ਕੱਲ ਦੀ ਤਾਂ ਰੋਟੀ ਵੀ ਨਹੀਂ ਖਾਧੀ ਬਾਈ, ਕੋਈ ਟਾਈਮ ਟੇਬਲ ਹੀ ਨਹੀਂ ਹੈਗਾ। ਬਾਕੀ ਰਾਣੀ ਖਿੱਚਦੀ, ਐਲਈਡੀ ਲਾਈਟ ਲੱਗ ਗਈ ਤੇ ਮੂਹਰੇ ਦਾ ਦਿਨੇ ਚੜਾਇਆ ਪਿਆ ਹੈ ਨਾ ਜੀ, ਫਾਇਦਾ ਹੋ ਗਿਆ ਨਾ।
ਹਾਂ, ਬਹੁਤ ਫਾਇਦਾ।
ਉੱਥੇ ਬਾਈ ਮਹਿੰਗੀ ਮਿਲਣੀ ਦੀ ਹਨਾ।
ਹਾਂ ਹਾਂ, ਉਹੀ।
ਹਾਂ ਵਧੀਆ ਰਹਿ ਗਏ ਉਰੀ।
ਹੂੰ।
ਬਾਕੀ ਹੁਣ ਪੁਲੀ ਤਾਂ ਹੋਈ ਆ ਕੰਪਨੀ ਵਾਲੀ ਉਹ, ਇਹਦੇ ਗੇਅਰ ਹੈ ਬਾਈ ਹੈ ਨਾ, ਇੱਕ ਗੇਅਰ ਜ਼ਿਆਦੇ ਆ ਦੂਜੀਆਂ ਨਾਲੋਂ, ਤਾਂ ਕਰਕੇ ਮੈਂ ਕਾਹਨੂੰ ਬਦਲਣੀ ਆ ਪੁਲੀ, ਚੱਲਣ ਦੇ ਸੀ ਦੋ ਹਜ਼ਾਰ ਚੱਕਰਾਂ ਦੇ ਮਸ਼ੀਨ ਵਾਧੂ ਭੱਜਦੀ ਆ। ਚਲੋ ਮਿਲਦੇ ਆ ਫਿਰ ਹੁਣ। ਇਹ ਆਪਾਂ ਡਿਫ ਚੈੱਕ ਕਰ ਲੈਂਦੇ ਆ ਬਾਈ ਹਨਾ, ਆਪਾਂ ਸਾਰਾ ਤਰੀਕਾ ਐਨ ਪੂਰਾ ਨੋਟ ਕਰਦੇ ਨੇ ਜਾਣਾ। ਡਿਫ ਆਪਾਂ ਚੈੱਕ ਕਰ ਲੈਂਦੇ ਆ, ਆਪਣੀ ਹੈਗੀ ਆ ਹੁਣ ਚੁਰਾਨਵੇਂ ਪਰਸੈਂਟ ਆ ਜਿਹੜੀ ਯੂਰੀਆ ਹੈ ਨਾ ਆਪਣਾ, ਚੁਰਾਨਵੇਂ ਪਰਸੈਂਟ ਆ। ਬਾਕੀ ਹੁਣ ਦੇਖਾਂਗੇ ਨਾ ਵੀ ਚੁਰਾਨਵੇਂ ਦੇ ਨਾਲ ਆਪਾਂ ਟੈਂਕੀ ਵੀ ਭਰਾਈ ਹੋਈ ਆ, ਹੁਣ ਡੀਜ਼ਲ ਦੀ ਟੈਂਕੀ ਫੁੱਲ ਕਰਾਈ ਹੋਈ ਆ। ਦੇਖਦੇ ਆ ਵੀ ਦੂਜੀ ਬਾਲਟੀ ਹੁਣ ਜਾ ਕੇ ਚੁਰਾਨਵੇਂ ਤੇ ਜ਼ੀਰੋ ਕਿੱਥੇ ਹੁੰਦਾ ਹੈ ਨਾ। ਸਾਰਾ ਜਿਹੜਾ ਰਿਜ਼ਲਟ ਆ ਆਪਾਂ ਇਹਦਾ ਅੱਜ ਆਪਣੇ ਹੱਥੀਂ ਕੱਢਾਂਗੇ ਨਾ। ਅੱਗੇ ਤਾਂ ਚਲੋ ਜਿਹੜੇ ਵੀਰਾਂ ਨੇ ਅੱਗੇ ਦੱਸਿਆ, ਉਹਨਾਂ ਨੇ ਵੀ ਆਪਾਂ ਨੂੰ ਬਿਲਕੁਲ ਸਹੀ ਦੱਸਿਆ ਵੀ ਬਾਈ ਕੋਈ ਇਹੋ ਜਿਹੀ ਦਿੱਕਤ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਾਕੀ ਬਾਈ ਦੂਜੀ ਮਸ਼ੀਨ ਵੀ ਉੱਧਰ ਤੇ ਆ ਜਾਊਗੀ। ਇੱਕ ਪੁਰਜਾ ਰੱਖਿਆ ਸਮੈਲ ਵਾਲਾ ਲੈ ਕੇ ਹਨਾ, ਕੈਬਨ ਦੇ ਵਿੱਚ ਵੀ ਸਮੈਲ ਨਹੀਂ, ਵਧੀਆ ਜੀ ਖੁਸ਼ਬੂ ਜੀ ਆਉਂਦੀ ਰਹਿੰਦੀ ਆ। ਬਾਕੀ ਕੰਪਨੀ ਵਾਲਿਆਂ ਨੇ ਕੰਮ ਐ ਜਿਹੜਾ ਕਰਿਆ ਹਨਾ, ਆਹ ਸਾਰਾ ਹੀ ਪੁਰਜਾ ਆ ਨਵਾਂ ਪਾਤਾ, ਪਾ ਕੇ ਐਨ ਉਹਨਾਂ ਨੇ ਵੀ ਕਰਾਤੀ ਤਸੱਲੀ। ਚਲੋ ਹੁਣ ਡੱਬ ਵਾਲੀ ਨੂੰ ਹੋ ਕੇ ਜਾਵਾਂਗੇ ਆਪਣੇ। ਡੱਬ ਵਾਲੀ ਤੋਂ ਪੁੱਚੂ ਪੁੱਚੂ ਪਤਾ ਨਹੀਂ ਕਿਹੜਾ ਹੈ, ਜਾਂ ਛੁਰੂ ਛੁਰੂ ਪਤਾ ਨਹੀਂ ਛੁਰੂ ਇਹੋ ਜਿਹਾ ਕੁਛ ਆ। ਇਹਦੇ ਨੂੰ ਕੋਟੇ ਕਣੀ ਨੂੰ ਬਾਈ ਪਿਛਲੇ ਸਾਲ ਅਸੀਂ ਆਏ ਤੇ ਨਾ, ਤਾਂ ਆਪਾਂ ਬੜਾ ਜਿਹੜਾ ਅੰਬਾਲੇ ਤੇ ਪਿੱਛੇ ਥੋੜਾ ਜਿਹਾ ਬੜਾ ਹਾਈ ਜੈਪੁਰ ਹਾਈਪਰੈਕਸ ਬਣਿਆ ਬੜੇ, ਉਹਦੇ ਪਰ ਆਏ ਤੇ ਉਹ ਐਤਕੀ ਫੋਨ ਲਾਇਆ ਤਾਂ ਕਹਿੰਦੇ ਉਹ ਵੀ ਬੰਦ ਕਰਿਆ ਹੋਇਆ। ਚਲੋ ਮੈਂ ਕਿਹਾ ਇੱਧਰ ਨੂੰ ਕੱਢ ਲੈਂਦੇ ਆ। ਬਾਕੀ ਰਾਜੂ ਪੁੱਛਣ ਗਿਆ ਰੋਟੀ ਦਾ ਢਾਬੇ ਵਾਲੇ ਨੂੰ ਵੀ ਕਿਆ ਦਾਲ ਸਬਜ਼ੀ ਆ। ਗੱਤਾ ਰਾਜੂ ਨੇ ਬਚਾ ਲਿਆ, ਕਹਿੰਦਾ ਬਾਈ ਮੈਂ ਤਾਂ ਇੱਥੇ ਹੀ ਬੈਠੂੰ ਥੱਲੇ ਹੀ। ਨਾ ਚੱਲ ਬਹਿ ਜਾ। ਬਾਕੀ ਜੇ ਟੈਂਕ 'ਚ ਪਰਾਲੀ ਪਰੂਲੀ ਵੀ ਨੀ ਲੱਗੀ, ਨਹੀਂ ਤਾਂ ਅੱਗੇ ਤਾਂ ਪਰਾਲੀ ਪਰੂਲੀ ਲਾ ਕੇ ਐਨ ਵਧੀਆ ਗੱਲਬਾਤ ਕਰਾ ਲੈਂਦੇ ਆ। ਆਪਾਂ ਮਿਊਜ਼ਿਕ ਕਰ ਲਿਆ ਅਟੈਚ, ਉਹ ਦੇਖੋ ਸੈਮਸੰਗ ਏ ਬੱਤੀ ਅਟੈਚ ਹੋ ਗਿਆ, ਗਾਣੇ ਆਪਾਂ ਲਾ ਲੈਣੇ ਹੁਣ। ਚਲੋ ਮਿਲਦੇ ਆ ਜੀ ਫਿਰ ਹੁਣ ਜਾ ਕੇ ਢਾਬੇ ਤੇ ਗਏ ਤੇ ਰੋਟੀ ਖਾਂਦੇ ਆ, ਨਾਲੇ ਨਾਲੇ ਦਿਖਾਉਂਦੇ ਆ। ਲਓ ਜੀ ਬਾਈ ਪਹੁੰਚ ਗਏ ਬਠਿੰਡੇ ਦੇ ਥੋੜਾ ਜਿਹਾ ਪਿੱਛੇ ਹੰਡਿਆਇਆ ਹੰਡਿਆਇਆ ਜਿਹੜਾ ਹੰਡਿਆਇਆ ਹਨਾ, ਜਿੱਥੇ ਆਪਣੇ ਬਲਕਾਰ ਕਮੈਨ ਬਣਦੀ ਆ, ਉਹ ਆ ਪਿੱਛੇ ਛੱਡਿਆ ਬਸ ਦੋ ਕੁ ਕਿਲੋਮੀਟਰ ਉਹਦੇ ਅੱਗੇ ਆ ਕੇ ਖੜੇ ਆ। ਢਾਬਾ ਉਰੇ ਆਪਣੇ ਟੌਪ ਲਾਈਨ ਫੈਮਿਲੀ ਢਾਬਾ, ਇਹਦੇ ਖੜੇ ਆ ਕੇ ਇੱਥੇ ਹੁਣ ਪ੍ਰਸ਼ਾਦਾ ਪਾਣੀ ਛਕਾਂਗੇ ਬਾਈ। ਟਾਈਮ ਬਹੁਤ ਹੋ ਗਿਆ, ਟਾਈਮ ਤੁਹਾਨੂੰ ਦਿਖਾ ਵੀ ਦਿੰਨਾ, ਢਾਈ ਵੱਜ ਗਏ। ਰੋਟੀ ਸਵੇਰ ਦੀ ਖਾਧੀ ਹੋਈ ਅੱਜ ਤਾਂ। ਮੈਂ ਕਿਹਾ ਵੀ ਜੇ ਰੋਟੀ ਖਾਣ ਗਿਆ ਤੁਹਾਨੂੰ ਪਤਾ ਹੀ ਆ ਬਈ ਨੀਂਦ ਆਉਣ ਲੱਗ ਜਾਂਦੀ ਆ ਨਾ। ਫਿਰ ਮੈਂ ਕਿਹਾ ਰਾਜੂ ਨੂੰ ਕਿਹਾ ਵੀ ਥੋੜਾ ਜਿਹਾ ਲੇਟ ਫੇਟ ਸਹੀ, ਹੁਣ ਦੋ ਦਿਨ ਕੰਮ ਖਿੱਚ ਕੇ ਨੇੜੇ ਲਾਈਏ, ਫਿਰ ਰੋਟੀ ਟੌਰ ਕਾ ਜਾ ਕੇ ਖਾਵਾਂਗੇ। ਬਾਕੀ ਆਹ ਲਾਈਟ ਤਾਂ ਬਾਈ ਮੁੱਲ ਮੋੜ ਗਈ, ਬਹੁਤ ਟਿਕਾਣੇ ਲੱਗ ਗਈ। ਇਹਦਾ ਨਜ਼ਾਰਾ ਲਿਆ ਤਾਂ ਪਿੱਛੇ ਤੇ ਐ ਵਧੀਆ ਲੱਗਦੀ ਆ, ਨਾਲੇ ਦਿਖਦੀ ਨਹੀਂ ਹੈਗੀ ਪਿੱਛੇ ਲੱਗੀ, ਊਂ ਝਬੱਕੇ ਜੇ ਮਾਰੀ ਜਾਂਦੀ ਆ। ਉਹ ਦੇਖੋ ਹੁੱਕ ਦੇ ਉੱਲੇ ਆ ਜਾਂਦੀ ਹੈ ਨਾ, ਅੱਗੇ ਪਿੱਛੇ ਤੇ ਹੋ ਕੇ ਦਿਖਦੀ ਆ। ਬਾਕੀ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਨਾ, ਬਾਰ ਲਾਈਟ ਜਿਹੜੀ ਲਵਾਈ ਆ ਉਹ ਵੀ ਆਪਣਾ ਮੁੱਲ ਮੋੜ ਗਈ, ਦਿਨ ਚੜ ਜਾਂਦਾ ਹੁਣ ਤਾਂ ਮੂਹਰੇ। ਬਾਕੀ ਹੁਣ ਢਾਬੇ ਤੇ ਲਾ ਕੇ ਇੱਥੇ ਦੇਖਦੇ ਆ, ਫਿਰ ਬਠਿੰਡਾ ਕਰਕੇ ਪਾਰ ਨਾ ਦੋ ਤਿੰਨ ਘੰਟੇ ਰੈਸਟ ਕਰਾਂਗੇ, ਉਹਦੇ ਬਾਅਦ ਫਿਰ ਗਾਹਾਂ ਹਨਾ ਸਿਸਟਮ ਆ ਜਿਹੜਾ ਦੇਖਾਂਗੇ। ਬਾਕੀ ਬਾਰ ਲਾਈਟ ਤਾਂ ਨਜ਼ਾਰਾ ਲਿਆ ਤਾ ਉਹਨੇ ਵੀ, ਬਲਦੀ ਆ ਮੂਹਰੇ, ਦਿਨੇ ਚੜਾ ਆਂਦੀ ਆ। ਧੁੰਦ ਭਾਈ ਬਹੁਤ ਧੁੰਦ ਜੀ ਆ ਮੂਹਰੇ, ਕਈ ਵਾਰ ਤਾਂ ਹਨੇਰਾ ਜੀ ਹੋ ਜਾਂਦਾ ਜਮੀ ਮੂਹਰੇ। ਆ ਦੇਖੋ ਲਾਈਟ ਦੇ ਕੋਲ ਕਿੰਨੀ ਧੁੰਦ ਆ, ਬਹੁਤ ਠੰਡ ਪੈ ਰਹੀ ਆ ਅਜੇ ਵੀ। ਨਹੀਂ ਆਹ ਦਿਨਾਂ ਦੇ ਵਿੱਚ ਆ ਕੇ ਠੰਡ ਤਾਂ ਮਨੂਵੇਂ ਦੀ ਹੁੰਦੀ ਹੁੰਦੀ।
ਬਾਕੀ ਰੋਟੀ ਪਾਣੀ ਖਾਂਦੇ ਆ ਹੁਣ, ਰੋਟੀ ਖਾ ਕੇ ਫਿਰ ਕਰਦੇ ਆ ਗਾਂਹ ਵਾਲੀ ਸ਼ੁਰੂਆਤ। ਰਾਜੂ ਕਿੱਦਾਂ?
ਵਧੀਆ ਵਧੀਆ ਵੀ।
ਹੂੰ, ਨੀਂਦ ਆਈ ਕਿ ਨਹੀਂ?
ਨਾ।
ਮੈਂ ਰੋੜੇ ਬੜਾ ਕੁੱਤਾ ਹੈ ਨਾ, ਸੀਮੈਂਟ ਵਾਲਾ ਰੋਡ ਆ ਬਾਈ, ਮੈਂ ਕਹਿੰਦਾ ਮੈਂ ਚੱਕ ਚੱਕ ਮਾਰਦਾ ਜਿੱਥੇ ਉਹ ਜੋੜ ਜਿਹਾ ਲੱਗਿਆ ਹੈ ਨਾ।
ਹੂੰ।
ਬਾਕੀ ਰਾਜੂ ਕਿਆ ਆਰਡਰ ਕਰਿਆ ਤਾ?
ਕੜੀ।
ਕੜੀ ਪਕੌੜਾ ਹੈ, ਲੱਗਦੀ ਤਾਂ ਦਾਲ ਆ ਇਹ।
ਹੂੰ। ਦਾਲ ਹੀ ਆ। ਉਹ ਖਾ ਕੇ ਇੱਕ ਰੋਟੀ ਚੱਲੀ ਗਈ ਬਸ।
ਨਾ ਨਾ, ਇੱਕੇ ਕਹਿੰਦੇ ਰੱਜ ਕੇ ਖਾ ਯਾਰ ਤੂੰ।
ਬਸ ਭੁੱਖ ਥੋੜੀ ਆ, ਇੱਕ ਦੋ ਖਾ ਲੈਣੀਆਂ ਬਸ।
ਹੈਂ, ਉਹ ਟਾਈਮ ਹੀ ਪਾਸ ਆ ਢਾਬੇ ਵਾਲੇ ਦਾ ਤਾਂ ਨਾ। ਆ ਕੜੀ ਲੱਗਦੀ ਤਾਂ ਹੈ ਨਹੀਂ ਮੈਨੂੰ ਤਾਂ ਕਿਸੇ ਪਾਸੇ ਦੇ।
ਹੂੰ। ਹੂੰ।
ਚੱਲ ਬਠਿੰਡੇ ਜਾ ਕੇ ਆਪਾਂ ਖੜ ਜਾਣਾ ਕਿਤੇ ਨਾ ਢਾਬੇ ਤੇ, ਜਿੱਥੇ ਆਪਾਂ ਨੂੰ ਮੰਜਾ ਮਿਲਦਾ ਹੈ ਨਾ ਕਿਤੇ, ਬਿਸਤਰਾ ਆਪਣਾ ਮੰਜਾ ਪੈਣੇ ਨੂੰ, ਆਪਾਂ ਕਿਤੇ ਪੈ ਜਾਣਾ, ਦੋ ਤਿੰਨ ਘੰਟੇ ਆਰਾਮ ਕਰਕੇ ਫਿਰ ਚੱਲ ਤੁਰਾਂਗੇ। ਚਲੋ ਮਿਲ ਲਈਏ ਬਾਈ, ਰੋਟੀ ਖਾ ਲਈਏ। ਰੋਟੀ ਪਾਣੀ ਖਾ ਕੇ ਹੈ ਨਾ, ਵਧੀਆ ਬੰਦੇ ਨੇ ਦਾਲ ਸਬਜ਼ੀ ਐਨ ਵਧੀਆ ਬਣਾਈ। ਨਵਾਂ ਹੀ ਢਾਬਾ ਖੁੱਲਿਆ ਅਜੇ ਇਹ, ਬੜਾ ਸੋਹਣਾ ਅਰੇਂਜਮੈਂਟ ਹੈ ਇਹਨਾਂ ਦਾ। ਰੋ- ਦਾਲ ਰਾਜੂ ਵਾਲੇ ਬਹਿ ਕਹਿੰਦਾ ਬਾਈ ਸਮਝ ਹੀ ਨਹੀਂ ਲੱਗੀ, ਪਰ ਖਾ ਕੇ ਤਾਂ ਬਾਈ ਨਜ਼ਾਰਾ ਆ ਗਿਆ। ਬਾਕੀ ਕਹਿੰਦਾ ਮੈਂ ਚਲਾਉਣਾ ਬਾਈ, ਤੂੰ ਕਾਟੂ ਹੀ ਸਿੱਧੀ। ਮੈਂ ਚਲਾ ਲਾ, ਖੜ ਜਾ ਹਜੇ, ਖੜ ਜਾ, ਪੌੜੀ ਚੱਕ ਲੈਣ ਦੇ, ਆਰਾਮ ਕਰੇ ਚੱਲੀ ਰਾਜੂ ਓਏ।
ਹਾਂ ਜੀ ਹਾਂ, ਆਰਾਮ ਨਾਲ ਜਾਣਾ।
ਮਨਾ ਕਾਹਲੀ ਆਪਾਂ ਨੂੰ ਕੋਈ ਨਹੀਂ।
ਨਾ ਨਾ।
ਆਹ ਲੋਟ ਆ ਕੰਮ।
ਆਹ ਇਕੱਠਾ ਜਿਹਾ ਹੋ ਗਿਆ ਮੈਟ।
ਹਾਂ, ਇਹ ਸਾਲਾ ਨਵਾਂ ਵਿਛਾਉਣਾ ਪੈਣਾ, ਨਟ ਖੋਲਤਾ ਕੰਪਨੀ ਵਾਲਿਆਂ ਨੇ ਇਹਦਾ।
ਗਾਂ ਲੜ ਲੱਗੀ।
ਉਹ ਨਟ ਖੋਲਤਾ ਉਹਨਾਂ ਨੇ ਇਹਦਾ ਮੈਟ ਦਾ ਨਾ, ਉਹਦੇ ਕਰਕੇ ਮੈਟ ਇਕੱਠਾ ਜਿਹਾ ਕਰਨ ਲੱਗ ਗਿਆ ਹੈ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਸਵੇਰੇ।
ਹੋਰ ਜੀ।
ਹੁਣ ਬਠਿੰਡਾ ਕਰ ਲਈਏ ਪਾਰ, ਫਿਰ ਦੇਖਦੇ ਆ ਅਗਲੀ ਕਾਰਵਾਈ। ਚੱਲ ਵੀ ਰਾਜੂ, ਲੈ ਬਾਬੇ ਦਾ ਨਾਮ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਅਗਲੀ ਵੀਡੀਓ 'ਚ।